ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਚੋਰਾਂ ਨੇ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ। ਦੱਸ ਦਈਏ, ਇਲਾਕੇ ਅੰਦਰ ਦਿਨੋ ਦਿਨ ਨਸ਼ੇ ਦੇ ਵੱਧਦੇ ਜਾ ਰਹੇ ਪ੍ਰਭਾਵ ਕਾਰਨ ਨਸ਼ੇੜੀਆਂ ਵੱਲੋਂ ਨਸ਼ੇ ਦੀ ਪੂਰਤੀ ਲਈ ਹੁਣ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਬੀਤੀ ਰਾਤ ਪਿੰਡ ਸਜਾਵਲਪੁਰ ਵਿਖੇ ਪੀਰ ਬਾਬਾ ਝੰਡੇ ਸ਼ਾਹ ਦੇ ਦਰਬਾਰ 'ਚ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਗੱਲ ਕਰੀਏ ਤਾਂ ਪ੍ਰਬੰਧਕਾਂ ਨੇ ਦੱਸਿਆ ਕਿ ਜਦੋਂ ਸਵੇਰੇ ਸੰਗਤਾਂ ਮੱਥਾ ਟੇਕਣ ਆਈਆਂ ਤਾਂ ਉਹਨਾਂ ਦਰਬਾਰ ਦਾ ਜਿੰਦਰਾ ਟੁੱਟਾ ਤੇ ਦਰਵਾਜ਼ਾ ਖੁੱਲ੍ਹਾ ਦੇਖਿਆ ਅਤੇ ਵਧੇਰੀ ਜਾਣਕਾਰੀ ਦਿੰਦੇ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਅੰਦਰ ਜਾ ਕੇ ਵੇਖਿਆ ਤਾਂ ਇੱਕ ਨਵਾਂ ਲਗਾਇਆ ਇਨਵਰਟਰ ਤੇ ਬੈਟਰਾ, 100 ਦੇ ਕਰੀਬ ਮਹਿੰਗੀਆਂ ਸੰਗਤਾਂ ਵੱਲੋਂ ਚੜ੍ਹਾਈਆਂ ਗਈਆਂ ਚਾਦਰਾਂ, ਗਲਾਸ, ਥਾਲੀਆਂ, ਵੱਡੇ ਡੋਂਗੇ ਤੇ ਨਗਦੀ ਚੋਰਾਂ ਵੱਲੋਂ ਚੋਰੀ ਕੀਤੀ ਹੋਈ ਸੀ। ਇਸ ਚੋਰੀ ਦੀ ਇਤਲਾਹ ਉਹਨਾਂ ਵੱਲੋਂ ਪੁਲਿਸ ਥਾਣਾ ਸਦਰ ਬਲਾਚੌਰ ਵਿਖੇ ਦੇ ਦਿੱਤੀ ਗਈ ਹੈ। ਪਰ ਵੱਡਾ ਸਵਾਲ ਇਹ ਹੈ ਕਿ ਆਮ ਜਿਹੜੇ ਲੋਕ ਨੇ ਉਹ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂਦੇ ਆ, ਨਤਮਸਤਕ ਹੋਣ ਜਾਂਦੇ ਆ ਤੇ ਉੱਥੇ ਕੋਸ਼ਿਸ਼ ਇਹ ਹੁੰਦੀ ਆ ਕਿ ਪੋਜ਼ਿਟਿਵਿਟੀ ਸਾਡੇ ਅੰਦਰ ਆਵੇ, ਸਾਡੇ ਅੰਦਰ ਮਾੜੀ ਸੋਚ ਵੀ ਨਾ ਆਵੇ, ਸਰਬੱਤ ਦਾ ਭਲਾ ਮੰਗੀਏ। ਪਰ ਜਿਹੜੇ ਇਹ ਚੋਰ ਆ, ਤੁਸੀਂ ਦੇਖੋ ਕਿ ਪੀਰਾਂ ਦੀ ਜਗ੍ਹਾ ਤੋਂ ਹੀ ਜਿਹੜੇ 100 ਦੇ ਕਰੀਬ ਮਹਿੰਗੀਆਂ ਚੜ੍ਹਾਈਆਂ ਹੋਈਆਂ ਸੰਗਤਾਂ ਵੱਲੋਂ ਜਿਹੜੀਆਂ ਚਾਦਰਾਂ ਉਹ ਚੋਰੀ ਕਰਕੇ ਲੈ ਗਏ, ਗਿਲਾਸ ਲੈ ਗਏ ਆ, ਥਾਲੀਆਂ ਲੈ ਗਏ ਆ। ਇਹਦਾ ਮਤਲਬ ਕੋਈ ਇੱਕ ਜਾਣਾ ਤਾਂ ਨਹੀਂ ਆਇਆ, ਪੂਰਾ ਗਰੋਹ ਆਇਆ ਹੋਵੇਗਾ। ਪਹਿਲਾਂ ਇਹਨਾਂ ਨੇ ਘੋਖ ਕੀਤੀ ਹੋਵੇਗੀ ਤੇ ਇਹਨਾਂ ਨੇ ਸਮਾਨ ਜਿਹੜਾ ਪਹਿਲੀ ਲਿਸਟ ਬਣਾ ਲਈ ਹੋਣੀ ਕਿ ਕਿਹਨੂੰ ਜਾ ਕੇ ਵੇਚਣਾ ਤੇ ਜਿਹਨੂੰ ਵੇਚਣਾ ਹੈ, ਜਿਹੜਾ ਇਹਨਾਂ ਨੂੰ ਉਤਸ਼ਾਹ ਕਰਦਾ ਉਸ ਦਾ ਫੜ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਹੁਣ ਬੈਟਰਾ ਵੀ ਵੇਚਣਗੇ, ਚਾਦਰਾਂ ਵੀ ਵੇਚਣਗੇ, ਗਲਾਸ ਵੀ ਵੇਚਣੇ ਇਹਨਾਂ ਨੇ ਥਾਲੀਆਂ ਵੀ ਵੇਚਣੀਆਂ, ਡੋਂਗੇ ਵੀ ਵੇਚਣੇ ਆ ਤੇ ਕਿਹਨਾਂ ਨੂੰ ਵੇਚ ਸਕਦੇ ਆ ਇਸ ਗੱਲ ਦਾ ਪਤਾ ਪੁਲਿਸ ਲਗਾਵੇ ਤੇ ਉਹਨਾਂ ਮਾੜੇ ਅਨਸਰਾਂ ਨੂੰ ਵੀ ਫੜੇ ਜਿਹੜੇ ਇਹਨਾਂ ਤੋਂ ਸਮਾਨ ਕੌਡੀਆਂ ਦੇ ਭਾਅ ਖਰੀਦਦੇ ਆ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਜੀ, ਤੁਹਾਡਾ ਨਾਮ ਜੀ?
ਰਵੀ ਭਾਈ ਆਪਣਾ ਨਾਂ ਹੈ ਜੀ।
ਕੀ ਗੱਲਬਾਤ ਕਿੱਦਾਂ ਹੋਈ ਗੱਲਬਾਤ, ਇਹ ਦੱਸੋ ਮੈਂ ਜਾਣਕਾਰੀ।
ਅਸੀਂ ਤੜਕੇ 6 ਕੁ ਵਜੇ ਤੇ ਸਾਰੇ ਜਨਾਨੀਆਂ ਮੱਥਾ ਟੇਕਣ ਆਉਣੀਆਂ ਜੀ। ਠੀਕ ਹੈ, ਜਨਾਨੀਆਂ ਨੇ ਸਾਨੂੰ ਦੱਸਿਆ ਕਿ ਇੱਥੇ ਚੋਰੀ ਹੋ ਚੁੱਕੀ ਹੈ ਜੀ, ਕਿਉਂਕਿ ਅਸੀਂ ਕਦੇ ਵੀ ਇੱਥੇ ਅਸੀਂ ਰੋਜ਼ ਆਉਂਦੇ ਜਾਂਦੇ, ਬਹੁਤ ਜਾਣੀ ਕਿ ਤੜਕੇ 3 ਵਜੇ ਵੀ ਸੰਗਤ ਇੱਥੇ ਆਉਂਦੀ ਜਾਂਦੀ ਹੈ ਜੀ। ਅਤੇ ਸਾਨੂੰ ਕੋਈ ਇੱਦਾਂ ਦਾ ਕੋਈ, ਸਾਡਾ ਮਜ਼ਾਰ ਸਾਰੀ ਖੁੱਲ੍ਹੀ ਰਹਿੰਦੀ ਹੈ ਜੀ ਇਹ। ਅਤੇ ਅੱਜ 6 ਕੁ ਵਜੇ ਜਨਾਨੀਆਂ ਆਈਆਂ ਸੀਗੀਆਂ ਮੱਥਾ ਟੇਕਣ ਜੀ। ਉਹਨੀ ਫਿਰ ਸਾਨੂੰ ਦੱਸਿਆ ਕਿ ਇੱਥੇ ਜਿੰਦਾ ਤੋੜਿਆ ਵਾ ਜੀ ਅਤੇ ਵਿੱਚੋਂ ਅਲਮਾਰੀ ਵੀ ਖਾਲੀ ਹੈ ਅਤੇ ਇਨਵਰਟਰ ਵੀ ਹੈ ਨਹੀਂ ਅਤੇ ਕੁਛ ਥੋੜ੍ਹੇ ਜਿਹੇ ਭਾਂਡੇ ਵੀ ਸੀਗੇ ਜੀ ਇਹਦੇ ਵਿੱਚ ਅਤੇ ਵਿੱਚ ਕੁਛ ਪੈਸੇ ਵੀ ਸੀਗੇ ਜੀ। ਹਾਂਜੀ, ਉਹ ਫਿਰ ਸਾਨੂੰ ਦੱਸਿਆ, ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ ਸੀਗਾ ਜੀ। ਫਿਰ ਉਹ ਆ ਕੇ ਆਪਣੀ ਕਾਰਵਾਈ ਕਰਕੇ ਗਈ ਹੈ ਜੀ। ਹਾਂਜੀ,
ਇਕੱਲਾ ਇੱਕ ਜਗ੍ਹਾ ਨਿਸ਼ਾਨਾ ਬਣਾਇਆ ਚੋਰਾਂ ਨੇ ਜਾਂ ਕਿਤੇ ਹੋਰ ਵੀ?
ਇੱਕੋ ਜਗ੍ਹਾ 'ਤੇ ਨਿਸ਼ਾਨਾ ਬਣਾਇਆ ਜੀ। ਹਾਂਜੀ।
ਇਹੀ ਬਣਾਇਆ ਜੀ।
ਪਹਿਲਾਂ ਵੀ ਕਦੇ ਪਿੰਡ ਵਿੱਚ ਪਹਿਲਾਂ ਚੋਰੀ ਹੋਈ ਆ?
ਨਹੀਂ ਭਾਅ ਜੀ, ਪਹਿਲਾਂ ਸਾਨੂੰ ਕਦੇ ਸੀਗਾ ਹੀ ਨਹੀਂ ਇੱਥੇ ਇੰਨਾ। ਹਾਂਜੀ, ਕਦੇ ਸਾਡੇ ਪਿੰਡ ਵਿੱਚ ਵੀ ਕਦੇ ਇੱਦਾਂ ਨਹੀਂ।
ਖੁੱਲ੍ਹੇ ਰਹਿੰਦੇ ਜਿੰਦਾ ਨਹੀਂ ਲਾਉਂਦੇ?
ਹਾਂਜੀ,
ਜਿੰਦਾ ਲਾਉਂਦੇ ਨਹੀਂ ਰਾਤ ਨੂੰ?
ਜਿੰਦਾ ਲੱਗਿਆ ਉਹ ਤੋੜਿਆ ਟੁੱਟਿਆ ਪਿਆ ਪਿਆ।
ਜਿੰਦਾ ਲਾਈਦਾ ਸੀਗੇ ਅਸੀਂ ਜੀ। ਹਾਂਜੀ।
ਭਗਤ ਰਾਮ, ਸਜਾਵਲਪੁਰ।
ਪਿੰਡ ਕਿਹੜਾ ਜੀ? ਇਹ ਕੀ ਮਾਮਲਾ ਜਿਹੜਾ ਚੋਰੀ ਦਾ ਕੀ ਮਾਮਲਾ ਆਇਆ ਜੀ ਸਾਹਮਣੇ?
ਇਹ ਸਾਨੂੰ ਸਵੇਰੇ ਪਤਾ ਲੱਗਾ ਜੀ।
ਕਿਹਨਾਂ ਦੀ ਜਗ੍ਹਾ ਹੈ ਇਹ?
ਕੋਈ ਇਹ ਪੀਰ ਬਾਬਾ ਝੰਗੇ ਸ਼ਾਹ।
ਤੇ ਕਿੰਨੇ ਕੁ ਦਾ ਨੁਕਸਾਨ ਹੈ ਜੀ ਇਹ?
ਨੁਕਸਾਨ ਘੱਟੋ ਘੱਟ 70,000 ਦਾ ਤਾਂ ਹੈਗਾ ਹੀ ਹੈ।
ਕੀ ਕੀ ਲੈ ਗਏ ਜੀ ਉਹ?
ਇੱਥੋਂ ਆਪਣੇ ਇਨਵਰਟਰ ਲੈ ਗਏ ਆ ਅਤੇ 100 ਦੇ ਲਗਭਗ ਚਾਦਰਾਂ ਹੈ, ਭਾਂਡੇ ਆ ਅਤੇ ਬਾਕੀ ਟਾਈਮ ਪੀਸ ਵਗੈਰਾ ਲੈ ਗਏ ਚੱਕ ਕੇ। ਕੋ ਪੈਸੇ ਸੀਗੇ, ਪੈਸੇ ਵੀ ਲੈ ਗਏ।
ਕੋਈ ਸੀਸੀਟੀਵੀ ਕੈਮਰਾ ਵੀ ਲੱਗਿਆ ਇੱਥੇ?
ਨਹੀਂ।
ਕੋਈ ਆਲੇ ਦੁਆਲੇ ਲੱਗਿਆ ਹੋਵੇ ਜਿੱਥੇ ਦੇਖਿਆ ਹੋਵੇ?
ਆਲੇ ਦੁਆਲੇ ਲੱਗੇ ਹੋਏ ਹੈਗੇ, ਚੱਲਦੇ ਨਹੀਂ ਸੀ, ਬੰਦ ਹੈ।
ਪੁਲਿਸ ਨੇ ਇਤਲਾਹ ਕਰਤੀ ਜੀ?
ਉਹ ਫਿਰ ਆ ਕੇ ਗਈ, ਰਿਪੋਰਟ ਲੈ ਕੇ। ਅਸੀਂ ਵੀ ਥਾਣੇ ਜਾ ਕੇ ਆਏ ਹਾਂ ਅਤੇ ਪੁਲਿਸ ਵੀ ਆ ਕੇ ਗਈ ਹੈ।
ਆਈ ਸੀ ਪੁਲਿਸ? ਕੋਈ ਪਿੰਡ ਵਾਲੇ ਤੇ ਕਿਸੇ ਤੇ ਸ਼ੱਕ ਹੋਵੇ?
ਇਸ ਵੇਲੇ ਸ਼ੱਕ ਤਾਂ ਹੁਣ ਕਿਸੇ 'ਤੇ ਕੀ ਕਰ ਸਕਦੇ ਹਾਂ।